ਮੋਮੋਜ਼ ਤੇ ਸਪ੍ਰਿੰਗ ਰੋਲ ਵਾਲੀ ਕੋਈ ਫੈਕਟਰੀ ਸੀ ਜਿਹੜੇ ਉਹਦੇ ਮੋਮੋਜ਼ ਜਿਹੜੇ ਬਣੇ ਹੋਏ ਸੀਗੇ ਉਹ ਬੜੀ ਪਤਲੀ ਭਾਰੀ ਸੀ। ਕਰਦ ਪਿੱਛੇ ਦੂਤ ਨਿਕਰਾ। ਉਹ ਉਹ ਕੱਜਰੇ ਕਿਤੇ ਕਪੜਾ ਮੰਗਣ ਨੂੰ ਕੋਈ। ਪਤਾ ਬਾਗ। ਇਹ ਵਾਲੀ ਤੇ ਹਲਾਇਓ। ਆਪ ਜਾ ਕੇ ਵੀ ਹੋ ਰਿਹਾ। ਸਭ ਪੂਰਾ ਗਰੀਸ ਹੀ ਬਣਿਆ ਪਿਆ ਇਹਦਾ। ਬਿਲਕੁਲ ਜੀ ਜਿਹੜਾ ਹੈ ਇਸ ਤਰ੍ਹਾਂ ਜਿਹੜਾ ਹੈ ਅਨ ਅਥੋਰਾਈਜ਼ਡ ਔਰ ਅਨ ਹਾਈਜਨ ਹੈ ਜਿਹੜਾ ਇਹ ਤੇ ਨਾ ਤੇ ਸਾਡੀ ਟੀਮ ਬਰਦਾਸ਼ਤ ਨਹੀਂ ਨਸਟਿਕ ਕਮਿਸ਼ਨ ਸਾਹਿਬ ਪੁਰਾਣੀ ਟੀ ਬੈਨ ਜੀ ਉਹਨਾਂ ਨੇ ਸ਼ੁਰੂਆਤ ਕਰੀਏ ਨਵੀਂ ਸਾਡੀ ਕਮਿਸ਼ਨ ਸਾਹਿਬ ਆਏ ਨੇ ਬਹੁਤ ਹੀ ਨਾ ਮਤਲਬ ਇਸ ਚੀਜ਼ ਤੇ ਸਖਤ ਹੈ ਵੀ ਕੋਈ ਵੀ ਅਨ ਹਾਈਜਨ ਜਾਂ ਇਸ ਬੰਦੇ ਕੋਈ ਜਿਹੜੀ ਹੈ ਕਿੰਦਾ ਦੀ ਐਕਟੀਵਿਟੀ ਹੁੰਦੀ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਬੰਦ ਕਰੋ ਚਲਾਨਿੰਗ ਕਰੋ ਔਰ ਜੋ ਵੀ ਇਹਨਾਂ ਦਾ ਹੈਕਰ ਜਿਹੜਾ ਸਹੀ ਉਸ ਹਾਲਤ ਨਹੀਂ ਪਾਇਦਾ ਉਹਨਾਂ ਨੂੰ ਡਿਸਟਰਾਇ ਕਰੋ ਉਸ ਤਰ੍ਹਾਂ ਅੱਜ ਸੀ ਜਿਹੜਾ ਹੈ ਐਕਸ਼ਨ ਜਿਹੜਾ ਹੈ ਕੱਲ ਤੋਂ ਸਟਾਰਟ ਹੋ ਰਿਹਾ ਤੁਸੀਂ ਸੁਣਿਆ ਸੀ ਜੋਰਾਵਾਰ ਇਨਸਪੈਕਟਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਹੈ ਸਾਨੂੰ ਜਿੱਥੇ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਜਿੰਨੀਆਂ ਵੀ ਵੈਜੀਟੇਬਲ ਜਿਹੜੀ ਉੱਥੇ ਯੂਜ਼ ਹੋ ਰਹੀ ਸੀਗੇ ਸਾਰੀ ਸਟਿੰਕ ਕਰ ਰਹੀ ਸੀਗੀਆਂ ਔਰ ਜਿਹੜੀਆਂ ਹੈਗੀਆਂ ਸੀਗੀਆਂ ਉਹ ਵੀ ਸੂਜੀਬਲ ਨਹੀਂ ਸੀਗੀਆਂ ਸੋ ਉਹਨਾਂ ਜਿਹੜਾ ਹੈ ਚਲਾਨੀ ਵੀ ਕਰੀ ਹੈ ਔਰ ਉਹਨਾਂ ਨੂੰ ਡਿਸਟਰਬ ਵੀ ਕੀਤਾ ਅੱਜ ਉਸ ਤਰ੍ਹਾਂ ਚੀ ਉਸ ਤੋਂ ਅੱਗੇ ਪ੍ਰੋਸੀਡ ਕਰਦੇ ਹੋਏ ਬੀ ਐਚਓ ਸਾਹਿਬ ਵੀ ਆਏ ਸੀਗੇ ਉਹ ਟੀਮ ਸਾਰੀ ਸੀਗੀ ਹੈਲਥੀ ਟੀਮ ਸੀ ਸਾਡੇ ਐਮ ਐਚਓ ਸਾਹਿਬ ਆਗੇ ਸੀ ਸੰਜੀਤ ਕੁਮਾਰ ਜੀ ਆਗੇ ਯੋਰਾਵਾਰ ਜੀ ਮੇਰੇ ਇਨਸਪੈਕਟਰ ਆਸੀ ਇਕੱਠੇ ਸਾਰੇ ਆਕੇ ਤੇ ਉਹ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਆ ਕਾਫੀ ਮੀਟਸੀ ਕੋ ਸਟਿੰਗ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਹੈ ਤੇ ਉਸ ਤੋਂ ਬਾਅਦ ਜਿਹੜੇ ਵੀ ਚਲਾਨੀਆਂ ਵੀ ਕਰੇਗੀ ਔਰ ਇਹਨੂੰ ਵਾਰਨਿੰਗ ਵੀ ਕਰੇਗੀ ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਕੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਕਰਨਾ ਜਿਹੜੀ ਸੀਲ ਵੀ ਕਰ ਸਕਦੇ ਹਾਂ ਤੇ ਸਰ ਮੇਰੀ ਸਕੇ ਦੇ ਵਿੱਚ ਜਿਹੜੀ ਮੇਰੀ ਆਮ ਤੌਰ ਤੇ ਦੇਖਿਆ ਜਿਹੜੀ ਇਹ ਸਤੇ ਕਰਦੇ ਨੇ ਪਹਿਲਾਂ ਕਿ ਮੋਹਰ ਲੱਗਦੀ ਸੀ ਕਾਰਪੋਰੇਸ਼ਨ ਦਰਸੋ ਮੈਨੂੰ ਸ਼ੱਕ ਤਾਂ ਵੀ ਸ਼ਾਇਦ ਇਹ ਵੀ ਮੂਰਾ ਹੁਣ ਬਹੁਤ ਤਕਟ ਲੱਗਦਾ ਜਿਵੇਂ ਜਦੋਂ ਤੱਕ ਜਾਂਦੇ ਨਹੀਂ ਕਰ ਰਿਹਾ ਸ਼ੋਹਨ ਕਰਦੇ ਆ ਨਹੀਂ ਇਸ ਤਰ੍ਹਾਂ ਨਹੀਂ ਹੈ ਜਿਹੜਾ ਐਕਚੁਅਲੀ ਜਿਹੜਾ ਜਿੰਨਾ ਵੀ ਉੱਥੇ ਚਿਕਨ ਜਿਹੜਾ ਹੈ ਉਹ ਉਹਦਾ ਕੋਈ ਜੇ क्लियर क्लियर ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲੋਟਰ ਹਾਊਸ ਤੋਂ ਬਾਹਰ ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ ਉਹ ਉਹ ਬਿਲਕੁਲ ਜਿਹੜੀ ਹੈ ਮੋਹਰ ਹੀ ਆਉਂਦਾ ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਸਾਡੇ ਇਨਸਪੈਕਟਰ ਨੇ ਸਾਡੀ ਟੀਮ ਨੂੰ ਚੈਕਿੰਗ ਵੀ ਕਰੀ ਜਾਂਦੀ ਹੈ ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਹੈ ਕਿ ਬਿਨਾਂ ਮੋਹਰ ਤੋਂ ਹੈ ਜੋ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ ਤਾਂ ਉਹਨੂੰ ਤੁਰੰਤ ਮੌਕੇ 'ਚੋਂ ਕਿਉਂ ਡਿਸਟਰਾਏ ਕਰ ਦਿੰਦੇ ਫਿਰ ਬਰੇਹਰਾਨੀ ਦੀ ਗੱਲ ਹੈ ਜਿਹੜਾ ਸਲੋਟਰ ਹਾਊਸ ਤੇ ਦੇਖਿਆ ਵੀ ਅਸੀਂ ਜਾ ਕੇ ਕਹਿੰਦਾ 12-13 ਬੱਕਰੀ ਕ ਇਹ ਰਿਕਾਰਡ ਦੇਖਿਆ ਤੁਸੀਂ ਮਤਲਬ ਕੋਈ ਨੌਲੇਜ ਲੈ ਆਏ ਲੈ ਕੇ ਆ ਰਹੇ ਨਹੀਂ ਉਹਦੀ ਚੈੱਕ ਸੀਗਾ ਜਿਹੜਾ ਪੁਰਾਣਾ ਜਿਹੜਾ ਸਾਡਾ ਸਲਟਰ ਹੋ ਸੀਗਾ ਜੀ ਉਹ ਸਲਟਰ ਉਸੇ ਕੁਝ ਕਮੀਆਂ ਸੀਗੀਆਂ ਉਹ ਅਸੀਂ ਜਿਹੜਾ ਹੈ ਸਾਰੀ ਦੀ ਨੋਟਿੰਗ ਆ ਕੇ ਵੀ ਜਿਹੜਾ ਇਹਨਾਂ ਨੂੰ ਜਿਹੜਾ ਜਿੰਨੀ ਇਹਦੀ ਰਿਕੁਆਇਰਮੈਂਟ ਹੈ ਉਹਦੀ ਰਿਕੁਆਇਰਮੈਂਟ ਕਰੀ ਜਾਏ ਉਹ ਜਿਹੜਾ ਕਿਤੇ ਸਾਡੇ स्लਟਰ ਹੌਸ ਨਹੀਂ ਕਿਤੇ ਹੋਰ स्लਟਰ ਹੌਸ ਤੇ ਇੱਕ ਘਟਕੇ ਲਾਉਂਦੇ ਸੀਗੇ ਪਰ ਅਸੀਂ ਇਹਨਾਂ ਨੂੰ ਕਹਿ ਦਿੱਤਾ ਉਹਨਾਂ ਨੂੰ ਪੂਰਾ ਜਿਹੜਾ ਸਪੇਸ ਦਿੱਤਾ ਜਾਏ ਤੇ ਉਹ ਜਿਹੜਾ ਹੈ ਉਹ ਪ੍ਰੈਕਟਿਸ ਜਿਹੜੀ ਹੈ ਇਸ ਤਰ੍ਹਾਂ ਦੀ ਨਾ ਹੋ ਸਕੇ ਬਾਕੀ ਸਾਡੀ ਚੈਕਿੰਗ ਹੈ ਅਸੀਂ ਸ਼ਾਪ ਟੂ ਸ਼ਾਪ ਜਾ ਰਹੇ ਉਹਨਾਂ ਦਾ ਕੀ ਸਟੇਟਸ ਹੈ ਕਿਸ ਤਰ੍ਹਾਂ ਹੈ ਉਹ ਸਾਰਾ ਸੀ ਰਿਕਾਰਡ ਬਣਾ ਰਹੇ ਸਾਡੇ ਰਿਕਾਰਡ ਬਣਾਏ ਵੀ ਹੈ ਜੁਰਾਵਰ ਜੀ ਜਿਹੜਾ ਤੁਸੀਂ ਰਿਕਾਰਡ ਬਣਾਇਓ ਸਾਰਾ ਇੱਕ ਇੱਕ ਚੀਜ਼ ਜੋ ਵੀ ਨੋਟ ਕਰ ਰਹੀ ਹੋਇਆ ਉਸ ਰਿਕਾਰਡ ਇਨਸਪੈਕਟਰ ਹਾਂਜੀ ਸਰ ਅੱਜ ਤੁਸੀਂ ਇੱਥੇ ਆਇਓ ਮਾਹੌਲ ਦੇ ਵਿੱਚ ਇੱਕ ਇੱਕ ਵੀਡੀਓ ਵਾਇਰਲ ਹੋ ਗਈ ਸੀ ਕਾਫੀ ਜ਼ਿਆਦਾ ਉਹਦੇ ਵਿੱਚ ਕਾ ਅਸੀਂ ਕੱਲ ਹੀ ਸਾਨੂੰ ਫੋਨ ਆਇਆ ਸੀਗਾ ਇੱਕ ਇੱਥੇ ਮੋਮੋਜ਼ ਤੇ ਸਪ੍ਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ ਉਹ ਨਾਲ ਸਾਡੇ ਹੈਲਥ ਵਾਲੇ ਸੀਗੇ ਸਿਵਲ ਹਸਪੀਟਲ ਵਾਲੇ ਆਪਣੇ ਰਾਜਵੀਰ ਕੌਰ ਡਾਕਟਰ ਐਫਐਸਓ ਰਾਜਵੀਰ ਕੌਰ ਤੇ ਨਾਲ ਉਹਨਾਂ ਦੀ ਟੀਮ ਸੀਗੀ ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ ਬੰਦ ਗੋਭੀ ਅਤੇ ਨਾਲ ਹੀ ਜਿਹੜੇ ਉਹਦੇ ਮੋਮੋਸ ਜਿਹੜੇ ਬਣੇ ਹੋਏ ਸੀਗੇ ਉਹ ਬੜੀ ਬਦਬੂ ਆ ਰਹੀ ਸੀ ਤੇ ਉਸ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਗਿਆ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਂਟਰੀ ਬ੍ਰਾਂਚ ਅੱ디 ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ ਉਹਨੂੰ ਡਿਸਕਾਰਡ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ ਜਿਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਟਰਿੰਗ ਹੋ ਰਹੀ ਸੀਗੀ ਕੱਟਿਆ ਜਾ ਰਿਹਾ ਸੀ ਜਿਦਾ ਕਿ 50 ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ ਨਮਕ ਪਾ ਕੇ ਉਹਦਾ ਲੈ ਲਿਆ ਤੇ ਬਾਕੀ ਸਿੰਪਿੰਗ ਰਹੀ ਸੀ ਸਿਵਲ ਸਿਵਲ ਹਸਪੀਟਲ ਦੀ ਟੀਮ ਨੇ ਜਿਹੜੇ ਐਫਐਸਓ ਰਾਜਵੀਰ ਕੋਰ ਨੇ ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ ਇਹ ਵੀ ਆਗੇ ਮੌਕੇ ਤੇ ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ ਉਹ ਵੀ ਇੱਥੇ ਪਹੁੰਚ ਗਏ ਸੀ